ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਮਰਜੀਤ ਲਖਾਰੀ, ਪੇਜ ਪਿੰਡਾਂ ਵਿੱਚੋਂ ਪਿੰਡ ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਰੋਜ਼ ਅਸੀਂ ਤੁਹਾਨੂੰ ਕਿਸੇ ਨਾ ਕਿਸੇ ਨਵੇਂ ਪਿੰਡ ਦੀ ਵੀਡੀਓ ਦਿਖਾਉਂਦੇ ਹਾਂ ਤੇ ਜੋੜਦੇ ਹਾਂ ਤੁਹਾਨੂੰ ਆਪਣੇ ਪੰਜਾਬੀ ਸੱਭਿਆਚਾਰ ਦੇ ਨਾਲ, ਆਪਣੇ ਪਿੰਡਾਂ ਦੇ ਨਾਲ। ਪੰਜਾਬ ਦੇ ਹਰ ਇੱਕ ਪਿੰਡ ਤੱਕ ਪਹੁੰਚਣ ਦੀ ਸਾਡੀ ਕੋਸ਼ਿਸ਼ ਕਿ ਹੱਸਦਾ ਰਹੇ ਪੰਜਾਬ ਏ ਮੇਰਾ ਤੇ ਵਸਦਾ ਰਹੇ ਪੰਜਾਬ ਏ ਮੇਰਾ, ਬਣਿਆ ਰਹੇ ਹਰ ਇੱਕ ਦੇ ਵਿੱਚ ਭਾਈਚਾਰਕ ਸਾਂਝ ਤੇ ਪਿਆਰ। ਪਿੰਡਾਂ ਵਿੱਚੋਂ ਪਿੰਡ ਦੀ ਟੀਮ ਅੱਜ ਪਹੁੰਚੀ ਹੈ ਜੀ ਜ਼ਿਲ੍ਹਾ ਲੁਧਿਆਣਾ, ਪਿੰਡ ਸੁਧਾਰ। ਸੋ ਦਿਖਾਉਂਦੇ ਹਾਂ ਜੀ ਤੁਹਾਨੂੰ ਪਿੰਡ ਸੁਧਾਰ ਦੀਆਂ ਗਲੀਆਂ, ਜੋ ਕਿ ਮੁੱਲਾਂਪੁਰ ਦਾਖਾਂ ਦੇ ਬਿਲਕੁਲ ਨਾਲ ਲੱਗਦਾ ਪਿੰਡ। ਸੋ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈ ਜੀ ਮੁੱਲਾਂਪੁਰ ਦਾਖਾਂ, ਤੇ ਮੁੱਲਾਂਪੁਰ ਦਾਖਾਂ ਤੋਂ ਸਿੱਧੀ ਰਾਏਕੋਟ ਨੂੰ ਸੜਕ ਜਿਹੜੀ ਜਾਂਦੀ ਹੈ ਜੀ, ਉਸ ਸੜਕ ਤੇ ਵਿਚਾਲੇ ਵਿਚਕਾਰ ਮੁੱਲਾਂਪੁਰ ਦਾਖਾਂ ਅਤੇ ਰਾਏਕੋਟ ਦੇ ਵਿਚਕਾਰ ਪਿੰਡ ਸੁਧਾਰ ਆਉਂਦਾ ਜੀ। ਤੇ ਇੱਥੋਂ ਇੱਕ ਸੜਕ ਜਿਹੜੀ ਆ ਪਿੰਡ ਬੋਪਾਰਾਏ ਨੂੰ ਵੀ ਨਿਕਲਦੀ ਆ, ਜੋ ਕਿ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਪਿੰਡ ਬੋਪਾਰਾਏ ਦੇਖਿਆ। ਉਹਦੀ ਫੁੱਲ ਵੀਡੀਓ ਅਸੀਂ ਬਹੁਤ ਜਲਦ ਲੈ ਕੇ ਆਵਾਂਗੇ। ਸੋ ਸਾਰਾ ਇਤਿਹਾਸ ਤੇ ਸਾਰੀ ਜਾਣਕਾਰੀ ਪਿੰਡ ਬੋਪਾਰਾਏ ਦੀ ਉਹ ਵੀ ਤੁਹਾਨੂੰ ਜਲਦੀ ਹੀ ਦੇਖਣ ਨੂੰ ਮਿਲੂਗੀ। ਸੋ ਮੁੱਲਾਂਪੁਰ ਦਾਖਾਂ ਤੋਂ ਜੀ ਘੱਟੋ ਘੱਟ ਪੰਜ ਕਿਲੋਮੀਟਰ ਦੂਰ ਪਿੰਡ ਸੁਧਾਰ ਹੈ ਤੇ ਬੱਸ ਸਰਵਿਸ ਬਹੁਤ ਜ਼ਿਆਦਾ ਵਧੀਆ। ਹਰ ਇੱਕ ਪੰਜ ਮਿੰਟ ਬਾਅਦ ਤੁਹਾਨੂੰ ਮੁੱਲਾਂਪੁਰ ਦਾਖਾਂ ਤੋਂ ਸੁਧਾਰ ਨੂੰ ਬੱਸ ਮਿਲ ਜਾਂਦੀ ਹੈ ਜੀ। ਉੱਧਰੋਂ ਰਾਏਕੋਟ ਤੋਂ ਵੀ ਹਰ ਇੱਕ ਪੰਜ ਮਿੰਟ ਬਾਅਦ ਤੁਹਾਨੂੰ ਜਿਹੜੀ ਬੱਸ ਸਰਵਿਸ ਸੁਧਾਰ ਤੱਕ ਮਿਲ ਜਾਏਗੀ। ਸੋ ਮਿੰਨੀ ਬੱਸ ਵੀ ਪਿੰਡਾਂ ਵਿੱਚ ਦੀ ਹੋ ਕੇ ਮਿੰਨੀ ਬੱਸਾਂ ਵੀ ਬਹੁਤ ਆਉਂਦੀਆਂ ਨੇ। ਸੋ ਕਹਿ ਸਕਦੇ ਹਾਂ ਕਿ ਆਪਾਂ ਹਰ ਇੱਕ ਪਾਸਿਓਂ ਜਿਹੜੀ ਟਰਾਂਸਪੋਰਟ ਦੀ ਸਹੂਲਤ ਆ ਬਹੁਤ ਵਧੀਆ ਜੀ। ਅਤੇ ਪੁਰਾਣੀਆਂ ਇਮਾਰਤਾਂ ਬਹੁਤ ਸਾਰੀਆਂ ਦੇਖਣ ਨੂੰ ਮਿਲਦੀਆਂ ਆਪਾਂ ਨੂੰ ਪਿੰਡ ਦੇ ਵਿੱਚ, ਅਤੇ ਬਹੁਤ ਹੀ ਸੋਹਣਾ ਪਿੰਡ ਬਣਿਆ ਹੋਇਆ।
ਤੇ ਆਜੋ ਦੋਸਤੋ, ਹੁਣ ਗੱਲ ਕਰਦੇ ਹਾਂ ਆਪਾਂ ਪਿੰਡ ਸੁਧਾਰ ਦੇ ਇਤਿਹਾਸ ਦੇ ਬਾਰੇ, ਜੋ ਕਿ ਬਹੁਤ ਹੀ ਵਧੀਆ ਤੇ ਸੁਣਨ ਵਾਲਾ ਇਤਿਹਾਸ ਹੈ ਜੀ ਪਿੰਡ ਦਾ। ਸੋ ਪਿੰਡ ਸੁਧਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਉਹਨਾਂ ਦੇ ਚਰਨ ਛੂਹ ਧਰਤੀ ਹੈ ਜੀ। ਕਿ ਸੁਣਨ ਦੇ ਵਿੱਚ ਆਇਆ ਜੋ ਇਤਿਹਾਸ ਸਾਨੂੰ ਪਤਾ ਲੱਗਿਆ ਕਿ ਪਿੰਡ ਦੇ ਵਿੱਚ ਭਾਈ ਜਵੰਦਾ ਜੀ ਰਹਿੰਦੇ ਸੀ, ਕਿ ਜਿਨ੍ਹਾਂ ਨੂੰ ਲੋਕ ਭਾਈ ਪ੍ਰੇਮਾ ਜੀ ਵੀ ਕਹਿ ਜਾਂਦੇ ਸੀ। ਤੇ ਹਰ ਰੋਜ਼ ਉਹ ਅਰਦਾਸ ਕਰਦੇ ਸੀ ਕਿ ਮੈਨੂੰ ਗੁਰੂ ਦੇ ਦਰਸ਼ਨ ਹੋਣ, ਪਰ ਉਹ ਇੰਨੇ ਯੋਗ ਨਹੀਂ ਸੀ ਜਾਂ ਉਹ ਘਰੋਂ ਗਰੀਬ ਸੀ ਕਿ ਉਹ ਕਿਤੇ ਜਾ ਕੇ ਗੁਰੂ ਦੇ ਦਰਸ਼ਨ ਨਹੀਂ ਕਰ ਸਕਦੇ ਸੀ। ਸੋ ਗੁਰੂ ਪਾਤਸ਼ਾਹੀ ਛੇਵੀਂ ਗੁਰੂ ਹਰਗੋਬਿੰਦ ਸਾਹਿਬ ਜੀ ਸੰਗਤਾਂ ਨਾਲ ਹੁੰਦੇ ਹੋਏ ਪਿੰਡ ਮੱਦੋਕੇ, ਲੋਪੋ ਤੇ ਸਿੱਧਵਾਂ, ਉਸ ਤੋਂ ਬਾਅਦ ਹੁੰਦੇ ਹੋਏ ਪਿੰਡ ਸੁਧਾਰ ਵਿੱਚ ਆਏ, ਜਿੱਥੇ ਕਿ ਉਹ ਇੱਕ ਢਾਬ 'ਤੇ ਰੁਕੇ, ਜਿੱਥੇ ਹੁਣ ਸਰੋ ਸਰੋਵਰ ਸਾਹਿਬ ਸੁਸ਼ੋਭਿਤ ਹੈ ਜੀ। ਤੁਸੀਂ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ, ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਹੈ। ਤੇ ਜਦੋਂ ਭਾਈ ਪ੍ਰੇਮਾ ਜੀ ਨੂੰ ਪਤਾ ਲੱਗਿਆ ਕਿ ਗੁਰੂ ਸਾਹਿਬ ਇੱਥੇ ਆਏ ਹੋਏ ਨੇ, ਤੇ ਉਹਨਾਂ ਨੇ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਉਹ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਉੱਥੇ ਆਏ। ਤੇ ਜਦੋਂ ਗੁਰੂ ਸਾਹਿਬ ਜੀ ਨੂੰ ਉਹ ਮਿਲੇ ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਭਾਈ ਪ੍ਰੇਮਿਆ, ਤੇਰੇ ਮਨ ਦੇ ਵਿੱਚ ਇੱਛਾ ਸੀ ਕਿ ਤੁਸੀਂ ਸਾਨੂੰ ਨਗਰ ਦੇ ਦਰਸ਼ਨ ਦੀਦਾਰ ਕਰਵਾਓਗੇ। ਸੋ ਗੁਰੂ ਸਾਹਿਬ ਜਾਣੀ ਜਾਣ ਸੀ, ਤਾਂ ਉਹਨਾਂ ਨੂੰ ਪਤਾ ਸੀ ਕਿ ਭਾਈ ਪ੍ਰੇਮਾ ਜੀ ਕਿੰਨੇ ਪ੍ਰੇਮ ਦੇ ਨਾਲ ਭਗਤੀ ਕਰਦੇ ਨੇ ਤੇ ਮਿਲਣ ਦੀ ਤਾਂਘ ਰੱਖਦੇ ਨੇ। ਸੋ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਸਾਨੂੰ ਨਗਰ ਦੇ ਦਰਸ਼ਨ ਕਰਵਾਓ, ਤਾਂ ਭਾਈ ਪ੍ਰੇਮਾ ਜੀ ਆਪਣੇ ਨਾਲ ਲੈ ਕੇ ਗੁਰੂ ਜੀ ਨੂੰ ਅੱਗੇ ਅੱਗੇ ਚੱਲ ਪਏ ਤੇ ਉਹਨਾਂ ਦਾ ਘੋੜਾ ਉਹਨਾਂ ਨੇ ਤੋਰਨਾ ਸ਼ੁਰੂ ਕਰ ਦਿੱਤਾ। ਤੇ ਪਰ ਜਦੋਂ ਉਹ ਘੋੜੇ ਨੂੰ ਚੋਰ ਤੋਰ ਰਹੇ ਸੀ ਤਾਂ ਰਸਤੇ ਦੇ ਵਿੱਚ ਬਹੁਤ ਸਾਰੀਆਂ ਸੂਲਾਂ ਵਿਛੀਆਂ ਹੋਈਆਂ ਸੀ।
ਤਾਂ ਭਾਈ ਪ੍ਰੇਮਾ ਜੀ ਆਪ ਸੂਲਾਂ ਉੱਤੇ ਪੈਰ ਧਰਦੇ ਰਹੇ ਤੇ ਘੋੜੇ ਨੂੰ ਸਾਫ਼ ਜਗ੍ਹਾ ਦੇ ਉੱਤੇ ਉਹਨਾਂ ਨੇ ਤੋਰਿਆ, ਤਾਂ ਉਹਨਾਂ ਦੇ ਪੈਰ ਜ਼ਖਮੀ ਹੋ ਗਏ, ਲਹੂ ਲੁਹਾਨ ਹੋ ਗਏ। ਤਾਂ ਗੁਰੂ ਸਾਹਿਬ ਨੇ ਭਾਈ ਪ੍ਰੇਮਾ ਜੀ ਨੂੰ ਰੋਕਿਆ ਤੇ ਕਿਹਾ ਕਿ ਜੋੜਾ ਪਾ ਕੇ ਤੁਸੀਂ ਅੱਗੇ ਚੱਲੋ। ਪਰ ਭਾਈ ਪ੍ਰੇਮਾ ਜੀ ਫੇਰ ਉਸ ਤਰ੍ਹਾਂ ਹੀ ਜ਼ਖਮੀ ਪੈਰਾਂ ਨਾਲ ਅੱਗੇ ਵਧਦੇ ਰਹੇ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ, ਭਾਈ ਪ੍ਰੇਮਾ ਜੀ ਨੂੰ ਰੋਕ ਕੇ ਆਪਣਾ ਜੋੜਾ ਸਾਹਿਬ ਲਾਹ ਕੇ ਭਾਈ ਪ੍ਰੇਮਾ ਜੀ ਨੂੰ ਦਿੱਤਾ। ਤਾਂ ਭਾਈ ਪ੍ਰੇਮਾ ਜੀ ਨੇ ਜੋੜਾ ਸਾਹਿਬ ਪੈਰਾਂ ਵਿੱਚ ਪਾਉਣ ਦੀ ਜਗ੍ਹਾ ਆਪਣੇ ਸੀਸ ਉੱਤੇ ਰੱਖ ਲਿਆ। ਤਾਂ ਗੁਰੂ ਜੀ ਨੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਤੁਹਾਨੂੰ ਜੋੜਾ ਪਾਉਣ ਵਾਸਤੇ ਦਿੱਤਾ ਹੈ ਪੈਰਾਂ ਵਿੱਚ, ਪਰ ਤੁਸੀਂ ਸੀਸ ਉੱਤੇ ਕਿਉਂ ਰੱਖਿਆ? ਤਾਂ ਇਹ ਸੁਣ ਕੇ ਭਾਈ ਸਾਹਿਬ ਬੋਲੇ ਕਿ ਗੁਰੂ ਜੀ, ਇਹ ਜੋੜਾ ਮੇਰੇ ਵਾਸਤੇ ਬਹੁਤ ਕੀਮਤੀ ਹੈ, ਮੈਂ ਇਸ ਨੂੰ ਪੈਰਾਂ ਵਿੱਚ ਨਹੀਂ ਪਾ ਸਕਦਾ, ਪੈਰਾਂ ਵਿੱਚ ਪਾ ਕੇ ਮੈਂ ਇਸ ਦਾ ਨਿਰਾਦਰ ਨਹੀਂ ਕਰ ਸਕਦਾ। ਤਾਂ ਗੁਰੂ ਸਾਹਿਬ ਉਦੋਂ ਬਹੁਤ ਖੁਸ਼ ਹੋਏ। ਤੇ ਤੁਸੀਂ ਗੁਰਦੁਆਰਾ ਸਾਹਿਬ ਵਿੱਚ ਦੇਖ ਸਕਦੇ ਹੋ ਜੀ, ਗੁਰਦੁਆਰਾ ਜੋੜਾ ਸਾਹਿਬ ਜੀ ਇੱਥੇ ਸੁਸ਼ੋਭਿਤ ਹੈ ਤੇ ਜਿਸ ਦੇ ਵਿੱਚ ਅੱਜ ਵੀ ਇਹ ਜੋੜਾ ਸਾਹਿਬ ਰੱਖਿਆ ਗਿਆ ਜੀ ਦਰਸ਼ਨਾਂ ਵਾਸਤੇ। ਸੋ ਜਦੋਂ ਵੀ ਤੁਸੀਂ ਕਿਤੇ ਪਿੰਡ ਸੁਧਾਰ ਦੇ ਵਿੱਚ ਆਉਂਦੇ ਹੋ ਤਾਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਸ਼੍ਰੀ ਹਰਗੋਬਿੰਦ ਸਾਹਿਬ ਜੀ ਔਰ ਗੁਰਦੁਆਰਾ ਜੋੜਾ ਸਾਹਿਬ ਜੀ ਵਿੱਚ ਦਰਸ਼ਨ ਕਰੋ ਤੇ ਖੁਸ਼ੀਆਂ ਪ੍ਰਾਪਤ ਕਰੋ। ਸੋ ਇਹ ਇਤਿਹਾਸ ਸੀਗਾ ਜੀ ਇਸ ਪਿੰਡ ਦਾ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ। ਜੇ ਕਿਸੇ ਹੋਰ ਪਿੰਡ ਦਾ ਇਤਿਹਾਸ ਜਾਂ ਕਿਸੇ ਹੋਰ ਪਿੰਡ ਦੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੋ ਤੇ ਸਾਨੂੰ ਕਮੈਂਟ ਕਰਕੇ ਤੁਸੀਂ ਦੱਸ ਸਕਦੇ ਹੋ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇ ਨਾਲ ਵੀਡੀਓ ਪਾਇਆ ਕਰਾਂਗੇ। ਪਿਛਲੀਆਂ ਵੀਡੀਓ ਤੁਸੀਂ ਦੇਖੀਆਂ ਤੇ ਤੁਹਾਨੂੰ ਵਧੀਆ ਲੱਗੀਆਂ ਤਾਂ ਤੁਸੀਂ ਉਹਦੇ ਵਿੱਚ ਕਮੈਂਟ ਵੀ ਕੀਤੇ ਔਰ ਲਾਈਕ ਵੀ ਕੀਤਾ। ਸੋ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਆ ਕਿ ਜਦੋਂ ਤੁਸੀਂ ਵੀਡੀਓ ਦੇ ਵਿੱਚ ਆ ਕੇ ਕਮੈਂਟ ਕਰ। ਸੋ ਇਸ ਕਰਕੇ ਅਸੀਂ ਜਿਹੜੀਆਂ ਵੀਡੀਓ ਆ ਸ਼ਾਰਟ ਦੇ ਵਿੱਚ ਪਾਉਂਦੇ ਆ, ਪਰ ਜਦੋਂ ਤੁਹਾਨੂੰ ਕਿਸੇ ਵੀ ਵੀਡੀਓ ਦੀ ਜਾਣਕਾਰੀ ਚਾਹੀ, ਕਿਸੇ ਵੀ ਪਿੰਡ ਦੀ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਨੂੰ ਉਸ ਪਿੰਡ ਬਾਰੇ ਜਾਣਕਾਰੀ ਜ਼ਰੂਰ ਦੇਵਾਂਗੇ। ਔਰ ਸਾਨੂੰ ਬੜੇ ਸਾਰੇ ਕਮੈਂਟ ਆਉਂਦੇ ਆ ਕਿ ਪਿੰਡਾਂ ਦੇ ਵਿੱਚ ਸਾਨੂੰ ਕਮੈਂਟ ਆਉਂਦੇ, ਪਿੰਡਾਂ ਦੇ ਨਾਮ ਲਿਖ ਕੇ ਕਮੈਂਟ ਆਉਂਦੇ ਆ ਕਿ ਇਸ ਪਿੰਡ ਦੀ ਵੀਡੀਓ ਬਣਾਓ। ਸੋ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਸਾਡੀ ਟੀਮ ਆ ਜਿਹੜੀ ਹਰ ਇੱਕ ਪਿੰਡ ਤੱਕ ਪਹੁੰਚੇਗੀ, ਪਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਇੱਕ ਦਿਨ ਦੇ ਵਿੱਚ ਇੱਕ ਜਾਂ ਦੋ ਵੀਡੀਓ ਹੀ ਪਾਈਏ, ਕਿਉਂਕਿ ਜ਼ਿਆਦਾ ਵੀਡੀਓ ਜੇ ਪਾਵਾਂਗੇ ਤਾਂ ਤੁਹਾਨੂੰ ਸਹੀ ਜਾਣਕਾਰੀ ਨਹੀਂ ਮਿਲ ਸਕਦੀ।
ਔਰ ਹਰ ਰੋਜ਼ ਅਸੀਂ ਨਾ ਕਿਸੇ ਨਵੇਂ ਪਿੰਡ ਜਾਂਦੇ ਹਾਂ, ਸੋ ਇਸ ਕਰਕੇ ਥੋੜ੍ਹੀ ਦੇਰ ਹੋ ਸਕਦੀ ਹੈ, ਪਰ ਜੋ ਵੀ ਤੁਸੀਂ ਕਮੈਂਟ ਦੇ ਵਿੱਚ ਵੀਡੀਓ ਬਣਾਉਣ ਨੂੰ ਸਾਨੂੰ ਪਿੰਡ ਦਾ ਨਾਮ ਦੱਸਿਆ ਤਾਂ ਅਸੀਂ ਉਸ ਪਿੰਡ ਵਿੱਚ ਜ਼ਰੂਰ ਜਾਵਾਂਗੇ। ਸੋ ਉਮੀਦ ਰੱਖੋ ਕਿ ਅਸੀਂ ਉਸ ਪਿੰਡ ਵਿੱਚ ਜ਼ਰੂਰ ਜਾਵਾਂਗੇ। ਜੇ ਤੁਸੀਂ ਸਾਨੂੰ ਪਿੰਡ ਦਾ ਨਾਮ ਦੱਸਿਆ ਤਾਂ ਅਸੀਂ ਉਸ ਪਿੰਡ ਦੀ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਜ਼ਰੂਰ ਪੇਸ਼ ਕਰਾਂਗੇ। ਥੋੜ੍ਹਾ ਇੰਤਜ਼ਾਰ ਕਰਨਾ ਪਏਗਾ, ਪਰ ਅਸੀਂ ਜਾਵਾਂਗੇ ਜ਼ਰੂਰ। ਸੋ ਜਾਂਦੇ ਜਾਂਦੇ ਇੱਕ ਸ਼ੇਅਰ ਦੇ ਨਾਲ ਆਪਾਂ ਇਸ ਵੀਡੀਓ the and ਕਰਦੇ ਹਾਂ ਕਿ ਛਿੰਝਾਂ ਵੀ ਦਿਖਾਵਾਂਗੇ, ਮੇਲੇ ਵੀ ਦਿਖਾਵਾਂਗੇ, ਪੰਜਾਬ ਦੇ ਹਰ ਇੱਕ ਪਿੰਡ ਵਿੱਚ ਜਾਵਾਂਗੇ, ਸੱਭਿਆਚਾਰ ਨਾਲ ਜੋੜ ਕੇ ਰੱਖਾਂਗੇ ਤੁਹਾਨੂੰ ਇੰਜ। ਜੁੜੇ ਰਹੋ ਪੇਜ ਪਿੰਡਾਂ ਵਿੱਚੋਂ ਪਿੰਡ, ਪਿੰਡਾਂ ਵਿੱਚੋਂ ਪਿੰਡ। ਸੋ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦਿੱਤਾ ਤੇ ਅਗਲੀ ਵੀਡੀਓ ਦੇ ਨਾਲ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ ਫੁੱਲ ਜਾਣਕਾਰੀ ਦੇ ਨਾਲ। ਸੋ ਦੇਖਦੇ ਰਹੋ ਜੀ ਸਾਡਾ ਪੇਜ ਪਿੰਡਾਂ ਵਿੱਚੋਂ ਪਿੰਡ, YouTube ਤੇ ਪਿੰਡਾਂ ਵਿੱਚੋਂ ਪਿੰਡ, Facebook ਤੇ ਪਿੰਡਾਂ ਵਿੱਚੋਂ ਪਿੰਡ ਔਰ Instagram ਤੇ ਪਿੰਡਾਂ ਵਿੱਚੋਂ ਪਿੰਡ ਤੇ ਬਾਹਰਲੀ ਕੰਟਰੀ ਦੇ ਵਿੱਚ TikTok ਤੇ ਵੀ ਸਾਡਾ ਪੇਜ ਪਿੰਡਾਂ ਵਿੱਚੋਂ ਪਿੰਡ ਤੁਹਾਡੇ ਸਾਹਮਣੇ ਵੀਡੀਓ ਪਿੰਡਾਂ ਦੀਆਂ, ਪੰਜਾਬ ਦੇ ਪਿੰਡਾਂ ਦੀਆਂ ਲੈ ਕੇ ਆਉਂਦਾ ਰਹੇਗਾ ਔਰ ਤੁਹਾਨੂੰ ਪੰਜਾਬੀਆਂ ਨੂੰ ਪੰਜਾਬ ਨਾਲ ਜੋੜ ਕੇ ਰੱਖਣ ਦਾ ਸਾਡਾ ਵਾਅਦਾ।